Actress Radhika Apte ਦੇ ਨਾਲ Airport ਉੱਤੇ ਹੋਇਆ ਕੁਝ ਅਜਿਹਾ ਕਿ ਘੰਟਿਆਂ ਤੱਕ Airport ਬ੍ਰਿਜ ਦੇ ਉੱਤੇ ਐਕਟਰੈਸ ਰਹੀ ਬੰਦ। Social Media ਉੱਤੇ ਇੱਕ ਲੰਬਾ ਚੌੜਾ Post ਪਾ ਕੇ ਦਿੱਤੀ ਇਸ ਦੀ ਜਾਣਕਾਰੀ। ਬਾਲੀਵੁੱਡ ਇੰਡਸਟਰੀ ਦੀ ਬੋਲਡ ਅਦਾਕਾਰਾ ਰਾਧਿਕਾ ਆਪਟੇ, ਜੋ ਕਿ ਸ਼ਨੀਵਾਰ ਸਵੇਰ ਹੀ ਮੁਸ਼ਕਿਲਾਂ ਦੇ ਵਿੱਚ ਗੁਜ਼ਰਦੀ ਹੋਈ ਨਜ਼ਰ ਆਈ ਸੀ। ਐਕਟਰੈਸ ਸਫ਼ਰ ਕਰਨ ਲਈ Airport ਉੱਤੇ ਗਈ ਸੀ, ਪਰ ਉੱਥੇ ਕੁਝ ਅਜਿਹਾ ਹੋ ਗਿਆ ਜਿਸ ਕਾਰਨ ਐਕਟਰੈਸ ਨੂੰ ਘੰਟਿਆਂ ਤੱਕ ਐਰੋ ਬ੍ਰਿਜ ਦੇ ਉੱਤੇ ਬੰਦ ਕਰ ਦਿੱਤਾ ਗਿਆ। ਰਾਧਿਕਾ ਨੇ ਆਪਣੇ Social Media ਉੱਤੇ ਇੱਕ Post ਸਾਂਝੀ ਕੀਤੀ, ਜਿਸ ਦੇ ਵਿੱਚ ਰਾਧਿਕਾ ਨੇ ਇਸ ਮੁਸ਼ਕਿਲ ਦਾ ਜ਼ਿਕਰ ਕੀਤਾ। ਰਾਧਿਕਾ ਨੇ Post ਕੀਤਾ ਕਿ ਉਸ ਦੀ 8:30 ਵਜੇ ਦੀ ਫਲਾਈਟ ਸੀ, ਪਰ ਕਿਸੇ ਕਾਰਨ ਉਹ ਹੋਰ ਪੈਸੇਂਜਰਸ ਦੇ ਨਾਲ ਐਰੋ ਬ੍ਰਿਜ ਦੇ ਉੱਤੇ ਬੰਦ ਹੋ ਗਈ ਹੈ। ਉੱਥੇ ਨਾ ਤਾਂ ਖਾਣਾ ਸੀ, ਨਾ ਹੀ ਟਾਇਲਟ। ਰਾਧਿਕਾ Airport ਤੋਂ ਵੀਡੀਓ ਅਤੇ ਤਸਵੀਰਾਂ ਸ਼ੇਅਰ ਕਰ ਰਹੀ ਸੀ। ਇੱਕ ਵੀਡੀਓ ਵਿੱਚ ਪੈਸੇਂਜਰਸ ਤਾਲਾ ਲੱਗਣ ਕਾਰਨ ਪਰੇਸ਼ਾਨ ਨਜ਼ਰ ਆ ਰਹੇ ਸੀ। ਬਾਕੀ ਫੋਟੋਆਂ ਵਿੱਚ ਰਾਧਿਕਾ ਆਪਣੇ ਨਾਲ ਦੇ ਪੈਸੇਂਜਰਸ ਨਾਲ ਐਰੋ ਬ੍ਰਿਜ ਵਿੱਚ ਫੋਟੋਆਂ ਖਿਚਾਉਂਦੀ ਹੋਈ ਨਜ਼ਰ ਆ ਰਹੀ ਸੀ। ਰਾਧਿਕਾ ਨੇ ਕੈਪਸ਼ਨ 'ਚ ਲਿਖਿਆ ਕਿ ਮੈਨੂੰ ਇਹ Post ਕਰਨਾ ਪਿਆ ਕਿ ਅੱਜ ਸਵੇਰੇ 8:30 ਵਜੇ ਮੇਰੀ ਫਲਾਈਟ ਸੀ, ਹੁਣ 10:50 ਮਿੰਟ ਹਨ ਅਤੇ ਫਲਾਈਟ ਅਜੇ ਵੀ ਨਹੀਂ ਚੱਲੀ। ਪਰ ਉੱਥੋਂ ਦੇ ਕਰਮਚਾਰੀਆਂ ਨੇ ਕਿਹਾ ਕਿ ਅਸੀਂ ਬੋਰਡਿੰਗ ਕਰ ਰਹੇ ਹਾਂ। ਅਸੀਂ ਸਾਰੇ ਯਾਤਰੀਆਂ ਨੂੰ ਜੋ ਹੈ ਏਅਰ ਬ੍ਰਿਜ ਦੇ ਵਿੱਚ ਬਿਠਾ ਦਿੱਤਾ ਗਿਆ ਤੇ ਬਾਹਰੋਂ ਦੀ ਤਾਲਾ ਲਗਾ ਦਿੱਤਾ ਗਿਆ। ਯਾਤਰੀਆਂ ਦੇ ਨਾਲ ਨਾਲ ਛੋਟੇ-ਛੋਟੇ ਬੱਚੇ ਵੀ ਹੈ ਤੇ ਸੀਨੀਅਰ ਸਿਟੀਜ਼ਨਸ ਵੀ ਜੋ ਆ ਇਸ ਐਰੋ ਬ੍ਰਿਜ ਦੇ ਵਿੱਚ ਘੰਟਿਆਂ ਤੋਂ ਵੱਧ ਸਮੇਂ ਤੋਂ ਬੰਦ ਨੇ। ਸੁਰੱਖਿਆ ਗਾਰਡ ਦਰਵਾਜ਼ੇ ਨਹੀਂ ਖੋਲ ਰਹੇ, ਸਟਾਫ ਦਾ ਕੋਈ ਪਤਾ ਨਹੀਂ ਲੱਗ ਰਿਹਾ। ਰਾਧਿਕਾ ਨੇ ਅੱਗੇ ਲਿਖਿਆ ਕਿ ਜ਼ਾਹਿਰ ਤੌਰ ਉੱਤੇ ਉਹਨਾਂ ਦੇ ਕਰੂ ਵੀ ਸਵਾਰ ਨਹੀਂ ਹੋਏ, ਚਾਲਕ ਦਲ ਬੰਦ ਕਰ ਦਿੱਤਾ ਗਿਆ ਅਤੇ ਉਹ ਹਜੇ ਵੀ ਨਵੇਂ ਕਰੂ ਦੀ ਇੰਤਜ਼ਾਰ ਕਰ ਰਹੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਕਦੋਂ ਆਉਣਗੇ। ਇਸ ਲਈ ਕੋਈ ਨਹੀਂ ਜਾਣਦਾ। ਉਹ ਜਦੋਂ ਤੱਕ ਆਉਣਗੇ, ਉਦੋਂ ਤੱਕ ਸਾਨੂੰ ਕਮਰੇ 'ਚ ਬੰਦ ਕੀਤਾ ਜਾਵੇਗਾ। ਮੈਂ ਬਾਹਰ ਇੱਕ ਬੇਵਕੂਫ ਕਰਮਚਾਰੀ ਔਰਤ ਨਾਲ ਗੱਲ ਕੀਤੀ, ਜੋ ਕਹਿੰਦੀ ਰਹਿ ਰਹੀ ਹੈ ਕਿ ਕੋਈ ਵੀ ਸਮੱਸਿਆ ਨਹੀਂ ਹੋਈ ਤੇ ਨਾ ਹੀ ਕੋਈ ਦੇਰੀ ਹੋਵੇਗੀ। ਹੁਣ ਮੈਂ ਅੰਦਰ ਬੰਦ ਹਾਂ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਘੱਟੋ ਘੱਟ 12 ਵਜੇ ਤੱਕ ਇੱਥੇ ਆਵਾਂਗੇ, ਉਨੀ ਦੇਰ ਤੱਕ ਸਾਰੇ ਬੰਦ ਰਹਿਣਗੇ। ਨਾ ਹੀ ਪੀਣ ਨੂੰ ਪਾਣੀ ਮਿਲ ਰਿਹਾ, ਨਾ ਹੀ ਜਾਣ ਵਾਸਤੇ ਟਾਇਲਟ ਹੈ। ਮਜ਼ੇਦਾਰ ਯਾਤਰਾ ਲਈ ਧੰਨਵਾਦ। ਇਹ ਕਹਿਣਾ ਸੀ ਬਾਲੀਵੁੱਡ ਦੀ ਬੋਲਡ ਕੁਈਨ ਰਾਧਿਕਾ ਆਪਟੇ ਦਾ, ਜੋ ਕਿ ਅਕਸਰ ਆਪਣੇ ਫੋਟੋਸ਼ੂਟ ਕਰਕੇ ਜਾਂ ਫਿਰ ਆਪਣੀ ਫਿਲਮਾਂ ਦੇ ਸੀਨਸ ਕਰਕੇ ਲਾਈਮਲਾਈਟ ਦੇ ਵਿੱਚ ਆ ਜਾਂਦੇ, ਕਿਉਂਕਿ ਉਹਨਾਂ ਦੇ ਕਿਰਦਾਰ ਕੁਝ ਕਾਫੀ ਜ਼ਿਆਦਾ ਬੋਲਡ ਹੁੰਦੇ ਆ, ਜਿਸ ਕਰਕੇ ਲੋਕੀ ਉਹਨਾਂ ਨੂੰ ਅਕਸਰ ਟਰੋਲ ਕਰਦੇ ਰਹਿੰਦੇ ਆ।